ਫਿਲੌਰ ਦੇ ਵੱਖ-ਵੱਖ ਇਲਾਕਿਆਂ ਵਿੱਚ ਆਏ ਦਿਨ ਹੀ ਵਾਰਦਾਤਾਂ ਵਿੱਚ ਹੋ ਰਿਹਾ ਇਜ਼ਾਫਾ ਸਥਾਨਕ ਲੋਕਾਂ ਦੀ ਪਰੇਸ਼ਾਨੀ ਵਿੱਚ ਵਾਧਾ ਕਰ ਰਿਹਾ ਹੈ, ਜਿਸ ਦੀ ਤਾਜ਼ਾ ਮਿਸਾਲ ਦੇਖਣ ਨੂੰ ਮਿਲੀ ਹੈ ਫਿਲੌਰ ਦੇ ਨਜ਼ਦੀਕੀ ਪਿੰਡ ਨਗਰ ਵਿਖੇ, ਜਿੱਥੇ ਕਿ ਮੋਟਰਸਾਈਕਲ ਸਵਾਰ ਨਕਾਬਪੋਸ਼ ਤਿੰਨ ਨੌਜਵਾਨ ਮਨੀ ਚੇਂਜਰ ਦੀ ਦੁਕਾਨ ਵਿੱਚੋਂ ਦੁਕਾਨ ਦੇ ਮਾਲਕ ਨਾਲ ਮਾਰਕੁੱਟ ਕਰਨ ਤੋਂ ਬਾਅਦ ਪਿਸਤੌਲ ਦੀ ਨੋਕ ਤੇ ਡੇਢ ਲੱਖ ਰੁਪਏ ਦੀ ਭਾਰਤੀ ਕਰੰਸੀ ਲੈ ਕੇ ਫਰਾਰ ਹੋ ਗਏ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਦੁਕਾਨ ਦੇ ਮਾਲਕ ਬਲਜੀਤ ਸਿੰਘ ਨੇ ਦੱਸਿਆ ਕਿ ਜਿਵੇਂ ਹੀ ਇਸ ਵਾਰਦਾਤ ਤੋਂ ਬਾਅਦ ਉਹਨਾਂ ਦੇ ਪੁੱਤਰ ਨਰਿੰਦਰ ਸਿੰਘ ਮੌਕੇ ਤੇ ਪਹੁੰਚੇ ਤਾਂ ਤਾਂ ਲੁਟੇਰੇ ਇਹ ਨਗਦ ਰਾਸ਼ੀ ਲੈ ਕੇ ਫਰਾਰ ਹੋ ਚੁੱਕੇ ਸਨ, ਜਿਸ ਬਾਰੇ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ।
ਇਹ ਮੇਰਾ ਨਾਮ ਬਲਜੀਤ ਸਿੰਘ ਹੈ ਜੀ।
ਜੀ ਜੀ।
ਹਾਂਜੀ।
ਕੀ ਹੋਇਆ ਜੀ?
ਜੀ, ਇੱਥੇ ਤਿੰਨ ਬੰਦੇ ਆਏ ਸੀਗੇ ਜੀ।
ਠੀਕ ਹੈ ਜੀ।
ਤਿੰਨ ਬੰਦੇ ਆਏ ਸੀ ਤੇ ਮੂੰਹ ਲਪੇਟੇ ਸੀਗੇ।
ਹਾਂਜੀ।
ਤੇ ਉਹਨਾਂ ਨੇ ਕਿਹਾ ਵੀ ਸਾਨੂੰ ਡਾਲਰ ਚਾਹੀਦੇ ਆ।
ਠੀਕ ਹੈ ਜੀ।
ਤੇ ਅਸੀਂ ਕਿਹਾ ਵੀ ਸਾਡੇ ਕੋਲ ਤਾਂ ਹੈ ਨਹੀਂ ਗੇ, ਤੁਸੀਂ ਫਿਲੌਰ ਚੱਲ ਜਾਓ ਜਾਂ ਕਿਤੇ ਹੋਰ ਪੁੱਛ ਲਓ।
ਠੀਕ ਹੈ ਜੀ।
ਹਾਂ।
ਹਾਂਜੀ, ਫਿਰ?
ਤੇ ਇੰਨੀ ਗੱਲ ਹੋਈ, ਉਸ ਤੋਂ ਬਾਅਦ ਫਿਰ ਬਾਅਦ 'ਚ ਕਹਿੰਦੇ ਜੀ ਕਹਿੰਦੇ ਜੀ ਕੱਢ ਦਿਓ ਸਭ ਕੁਛ।
ਹਾਂਜੀ।
ਇਹ ਸਭ ਕੁਝ ਕੱਢ ਦਿਓ। ਫਿਰ ਉਹਨੇ ਅੰਦਰ ਐਂਟਰ ਕੀਤਾ।
ਠੀਕ ਹੈ ਜੀ।
ਤੇ ਮੇਰੇ ਉਹਨਾਂ ਨੇ ਥੱਪੜ ਥੁੱਪੜ ਮਾਰੇ।
ਹਾਂਜੀ।
ਤੇ ਬਾਅਦ 'ਚ ਉਹਨਾਂ ਨੇ ਮੈਨੂੰ ਕੰਧ ਨਾਲ ਲਾ ਲਿਆ, ਬਾਕੀ ਬੰਦੇ ਅੰਦਰ ਆ ਗਏ।
ਠੀਕ ਹੈ ਜੀ। ਕੀ ਸੀ ਉਹਨਾਂ ਦੇ ਹੱਥ ਵਿੱਚ?
ਉਹਨਾਂ ਦੇ ਹੱਥ 'ਚ ਆਪਣਾ ਗਨ ਸੀ।
ਗਨ ਸੀ, ਰਿਵਾਲਵਰ?
ਹਾਂਜੀ।
ਹਾਂਜੀ, ਫਿਰ ਕਿੰਨਾ ਲੈ ਗਏ ਕੈਸ਼, ਕਿੰਨਾ ਲੈ ਗਏ?
ਕੈਸ਼ ਕੋਈ ਅਹ, ਇੱਕ ਡੇਢ ਦੇ ਵਿੱਚ ਹੀ ਸੀਗਾ।
ਇੱਕ ਡੇਢ ਲੱਖ?
ਲਮਸਮ, ਹਾਂਜੀ।
ਕੀ ਇੰਡੀਅਨ ਕਰੰਸੀ ਸੀ ਕਿ ਡਾਲਰ ਸੀ?
ਹਾਂਜੀ ਹਾਂਜੀ।
ਅੱਛਾ, ਤੇ ਪ੍ਰਸ਼ਾਸਨ ਨੂੰ ਇਤਲਾਹ ਦੇ ਦਿੱਤੀ?
ਹਾਂਜੀ, ਪ੍ਰਸ਼ਾਸਨ ਆਇਆ ਸੀਗਾ।
ਆਇਆ ਸੀ, ਠੀਕ ਹੈ।
ਆਇਆ ਸੀਗਾ।
ਕੀ ਮੰਗ ਕਰਦੇ ਹੋ?
ਮੰਗ ਇਨਸਾਫ ਹੀ ਹੁੰਦਾ ਜੀ, ਹੋਰ ਕੀ ਚਾਹੀਦਾ।
ਠੀਕ ਹੈ ਜੀ।
ਉਧਰ ਇਸ ਵਾਰਦਾਤ ਦੀ ਸੂਚਨਾ ਮਿਲਦੇ ਸਾਰ ਹੀ ਥਾਣਾ ਫਿਲੌਰ ਦੀ ਪੁਲਿਸ ਟੀਮ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਤੇ ਪੀੜਤ ਵਿਅਕਤੀ ਦੇ ਬਿਆਨ ਕਲਮਬੰਦ ਕੀਤੇ। ਇਸ ਮੌਕੇ ਗੱਲਬਾਤ ਕਰਦਿਆਂ ਥਾਣੇਦਾਰ ਸੁਖਦੇਵ ਸਿੰਘ ਨੇ ਦੱਸਿਆ ਕਿ ਇਸ ਵਾਰਦਾਤ ਨੂੰ ਲੈ ਕੇ ਵੱਖ-ਵੱਖ ਟੀਮਾਂ ਬਣਾ ਦਿੱਤੀਆਂ ਗਈਆਂ ਹਨ, ਜੋ ਕਿ ਜਲਦ ਹੀ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲੈਣਗੀਆਂ।
ਇਹ ਸਾਨੂੰ ਅੱਜ ਇੱਕ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀਗੀ ਕਿ ਇਸ ਤਰ੍ਹਾਂ ਵੈਸਟਰਨ ਯੂਨੀਅਨ ਮਨੀ ਚੇਂਜਰ ਨੇ, ਜਿਹਨੂੰ ਬਲਜੀਤ ਸਿੰਘ ਚਲਾਉਂਦੇ ਨੇ, ਉੱਥੇ ਕੋਈ ਨਗਦੀ ਜਿਹੜੀ ਆ ਉਹ ਖੋਹ ਕੇ ਲੈ ਗਏ।
ਜੀ। ਜੀ।
ਜਿਸ ਤੋਂ ਬਾਅਦ 'ਚ ਜਿਹੜੀ ਸਾਡੀ ਪੁਲਿਸ ਪਾਰਟੀਆਂ ਇੱਥੇ ਮੌਕੇ ਤੇ ਪੁੱਜੀਆਂ ਤੇ ਜਾ ਕੇ ਮੌਕਾ ਦੇਖਿਆ, ਸੀਸੀਟੀਵੀ ਕੈਮਰੇ ਉਹ ਜਿਹੜੇ ਆ ਉਹ ਰਿਕਾਰਡਿੰਗ ਚੈੱਕ ਕੀਤੀ ਜਾ ਰਹੀ ਆ ਤੇ ਬਲਜੀਤ ਸਿੰਘ ਦਾ ਬਿਆਨ ਲਿਖ ਕੇ ਜੋ ਵੀ ਉਹ ਬਣਦੀ ਕਾਰਵਾਈ ਆ ਉਹ ਕੀਤੀ।
ਜੀ ਜੀ। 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 ਕੀ ਲੱਗਦਾ ਸਰ, ਕਾਹਦੀ ਨੋਕ ਤੇ ਲਗਾਇਆ ਉਹ ਲੁੱਟ ਕੇ?
ਇਹ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ।
ਹਾਂਜੀ।
ਸੀਸੀਟੀਵੀ ਕੈਮਰੇ ਜਿਹੜੇ ਆ ਉਹ ਅ, ਦੇਖ ਰਹੇ ਆ ਜੀ ਫੁਟੇਜ।
ਕਿੰਨੇ ਵਿਅਕਤੀ ਸੀਗੇ ਜੀ?
ਹਾਂਜੀ, ਤਿੰਨ।
ਵਿਅਕਤੀ ਕਿੰਨੇ ਸੀਗੇ ਉਹ? ਕੀ ਉਹਨਾਂ ਨੇ ਮੁਕਾਬਲਾ ਵੀ ਦੁਕਾਨਦਾਰ ਵਾਲਿਆਂ ਨੇ ਕੀਤਾ, ਕੋਸ਼ਿਸ਼ ਕੀਤੀ?
ਹਾਂ, ਦੁਕਾਨਦਾਰ ਨੇ ਜਿਹੜਾ ਸੀ ਉਹ ਅ, ਜਿਹੜੀ ਸੀਸੀਟੀਵੀ ਫੁਟੇਜ ਉਹ ਦੇਖੀ ਹੈ ਤੇ ਉਹਨਾਂ ਨੇ ਉਹਨਾਂ ਦੇ ਨਾਲ ਅਮ, ਕੀਤਾ, ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਹੈ, ਪਰ ਉਹ ਤਿੰਨੇ ਜਿਹੜੇ ਸੀ ਉਹ ਥੋੜ੍ਹਾ ਇਹਨਾਂ ਨੂੰ ਕਰਕੇ ਧੱਕਾ ਮੁੱਕੀ ਕਰਕੇ ਚਲੇ ਗਏ।
ਹਾਂਜੀ ਹਾਂਜੀ। ਸਰ, ਕਾਹਦੇ ਤੇ ਸੀਗੇ ਉਹ ਮੁੰਡੇ ਨੌਜਵਾਨ?
ਮੋਟਰਸਾਈਕਲ।
ਮੋਟਰਸਾਈਕਲ ਤੇ। ਕੀ ਸੀਸੀਟੀਵੀ ਕੈਮਰੇ ਖੰਗਾਲ ਰਹੇ ਆ?
ਹਾਂਜੀ, ਸੀਸੀਟੀਵੀ ਫੁਟੇਜ ਜਿਹੜੀਆਂ ਉਹ ਟੀਮਾਂ ਲੱਗੀਆਂ ਨੇ, ਸੀਸੀਟੀਵੀ ਫੁਟੇਜ ਜਿਹੜੀ ਉਹ ਚੈੱਕ ਕਰ ਰਹੇ ਨੇ।